ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਕਿ ਆਪਾਂ ਤਾਉਸ ਤਿਆਰ ਕਰ ਰਹੇ ਹਾਂ ਜੀ, ਤਾਂ ਹੁਣ ਇਹ ਡਾਟ ਵਿਹਲੀ ਹੋ ਰਹੀ ਹੈ ਜੀ, ਡਾਟ ਖਾਲੀ ਕਰ ਰਹੇ ਹਾਂ। ਐਤਕੀਂ ਆਪਾਂ ਜਿਹੜੇ ਤਾਉਸ ਤਿਆਰ ਕੀਤੇ, ਇਹ ਪੁਰਾਤਨ ਸ਼ੈਲੀ ਦੇ ਤਿਆਰ ਕੀਤੇ ਨੇ, ਤਾਂ ਹੁਕਮ ਸੀ। ਤੇ ਇਹ ਜਿਹੜੇ ਪੁਰਾਤਨ ਸ਼ੈਲੀ ਦੇ ਤਾਉਸ ਨੇ, ਇਹ ਵੱਖੋ ਵੱਖਰੇ ਪੀਸ ਹੀ ਤਿਆਰ ਕੀਤੇ ਜਾ ਸਕਦੇ ਨੇ, ਕਿਉਂਕਿ ਇਹਨਾਂ ਦਾ ਸਾਈਜ਼ ਬੜਾ ਡਿਫਰੈਂਟ ਜਿਹਾ ਵਾ। ਇਸ ਕਰਕੇ ਇਹ ਤਾਉਸ ਜਿਹੜੇ ਆ, ਤਿੰਨ ਹਿੱਸਿਆਂ ਦੇ ਵਿੱਚ ਆਪਾਂ ਤਿਆਰ ਕੀਤੇ। ਤਿੰਨਾਂ ਹਿੱਸਿਆਂ ਨੂੰ ਜੋੜ ਕੇ, ਵੱਖੋ ਵੱਖਰੇ ਪੀਸਾਂ ਨੂੰ ਵਾਰੀ-ਵਾਰੀ ਜੋੜ ਕੇ, ਫਿਰ ਤਿਆਰ ਕਰਕੇ ਫਿਰ ਜੋੜੇ ਨੇ ਆਪਾਂ। ਤੇ ਪਹਿਲਾਂ ਦੋਵੇਂ ਹਿੱਸੇ ਉਹ ਜੋੜੇ ਹੋਏ ਨੇ ਥੱਲੇ, ਤੇ ਹੁਣ ਉੱਤੇ ਡਾਟ ਜੋੜਤੀ ਆ, ਡਾਟ ਖਾਲੀ ਕਰਕੇ ਜੋੜ ਦਿੱਤੀ ਆ। ਹੁਣ ਡਾਟ ਦੇ ਉੱਤੇ ਫੱਟੀ ਲਾ ਰਹੇ ਆ ਜੀ। ਸਾਲ ਇੱਕ ਪਹਿਲਾਂ ਹੀ ਫੱਟੀਆਂ ਵੱਢੀਆਂ ਹੋਈਆਂ ਪੁਰਾਣੀਆਂ ਹੀ ਆਪਾਂ, ਉਹ ਸਾਰੀਆਂ ਸੁੱਕ ਕੇ ਕੁਛ ਵਿੰਗੀਆਂ ਟੇਢੀਆਂ ਹੋਈਆਂ, ਉਹਨਾਂ ਨੂੰ ਰੰਦਾ ਲਾ ਕੇ ਸਾਫ਼ ਕਰ ਰਹੇ ਆ ਜੀ। ਤੇ ਪ੍ਰੈਸ ਰੰਦੇ ਦੀ ਮਦਦ ਨਾਲ ਹੁਣ ਆਪਾਂ ਜੋੜ ਦਿਆਂਗੇ ਜੀ। ਜੋੜਨ ਤੋਂ ਬਾਅਦ 'ਚ ਇਹਨੂੰ 8-9 ਘੰਟੇ ਆਪਾਂ ਸੁੱਕਣ ਦਿਆਂਗੇ ਫੈਵੀਕੋਲ ਨੂੰ, ਸਕੰਜਿਆਂ ਦੇ ਵਿੱਚ ਕੱਸ ਕੇ, ਸਕੰਜੇ ਦੇ ਵਿੱਚ ਕੱਸ ਦਿੱਤਾ ਆਪਾਂ ਜੀ। ਤੇ ਹੁਣ ਇਹਨੂੰ ਇਸ ਤੋਂ ਬਾਅਦ 8-9 ਘੰਟੇ ਬਾਅਦ ਖੋਲ੍ਹਾਂਗੇ। ਤੇ ਖੋਲ੍ਹਣ ਤੋਂ ਬਾਅਦ ਚੋਂ ਲਓ ਜੀ, ਹੁਣ ਤੁਹਾਨੂੰ ਲੱਗ ਰਿਹਾ ਹੋਊਗਾ ਵੀ ਆਪਾਂ ਇਹ ਕੀ ਕਰ ਰਹੇ ਹਾਂ, ਕੱਟ ਦੇਣ ਲੱਗੇ, ਖਰਾਬ ਕਰ ਰਹੇ ਹਾਂ। ਨਹੀਂ ਜੀ, ਜਿੱਥੇ ਤਾਰਾਂ ਪੈਣੀਆਂ ਤੇ ਜਿੱਥੇ ਮੋਰ ਦੀ ਅਗਲੇ ਬੰਨੇ ਚੁੰਝ ਬਣਨੀ ਹੈ, ਤੇ ਤੁਹਾਨੂੰ ਪਤਾ ਵੀ ਤਾਉਸ ਦੀ ਜਿਹੜੀ ਸ਼ੇਪ ਆ, ਉਹ ਮੋਰ ਦੀ ਸ਼ੇਪ ਆ। ਤੇ ਰੇਗਮਾਰ ਲੱਗ ਰਿਹਾ ਹੈ। ਹੁਣ ਅਗਲੀ ਵੀਡੀਓ।